ਸਤਿ ਸ਼੍ਰੀ ਅਕਾਲ ਜੀ, ਮੈਂ ਸਿੰਦਰਪਾਲ, BRC block Darian. ਅੱਜ ਆਪਾਂ ਗੱਲ ਕਰਾਂਗੇ 10ਵੀਂ ਕਲਾਸ ਦੀ ਸੀਈਪੀ ਦੀ ਫਸਟ ਸ਼ੀਟ ਬਾਰੇ, ਜਿਹਦੀ ਕੰਪੀਟੈਂਸੀ ਹੈ ਜੀਵਤ ਜੀਵਾਂ ਦੀਆਂ ਜਿਹੜੀਆਂ ਵਿਸ਼ੇਸ਼ਤਾਵਾਂ ਗੈਰ ਜੀਵਤ ਚੀਜ਼ਾਂ ਤੋਂ ਕਿਵੇਂ ਵੱਖਰੀਆਂ ਨੇ। ਨਰਿੰਦਰ ਸਿੰਘ ਨੇ ਦੇਖਿਆ ਉਹਦੇ ਦਾਦਾ ਜੀ ਨੂੰ ਸ਼ੂਗਰ ਸੀ। ਦਾਦਾ ਜੀ ਨੂੰ ਦੱਸਿਆ ਗਿਆ ਵੀ ਸ਼ੂਗਰ ਤਾਂ ਹੀ ਹੁੰਦੀ ਆ ਜੇਕਰ ਕੋਈ ਹਾਰਮੋਨ ਸਹੀ ਮਾਤਰਾ ਵਿੱਚ ਨਹੀਂ ਨਿਕਲਦਾ। ਤਾਂ ਆਪਣਾ ਦੱਸਣਾ ਵੀ ਕਿਹੜਾ ਉਹ ਹਾਰਮੋਨ ਜਿਹੜਾ ਸ਼ੂਗਰ ਦਾ ਕਾਰਨ ਬਣਦਾ ਹੈ ਅਤੇ ਕਿਹੜੀ ਜੀਵਨ ਪ੍ਰਕਿਰਿਆ ਇਹਦੇ ਨਾਲ ਪ੍ਰਭਾਵਿਤ ਹੁੰਦੀ ਆ। ਹੁਣ ਦੇਖੋ, ਜੇ ਇਨਸੂਲਿਨ ਜਿਹੜਾ ਹੈ ਸਹੀ ਮਾਤਰਾ 'ਚ ਨਹੀਂ ਨਿਕਲਦਾ ਤਾਂ ਸ਼ੂਗਰ ਦੀ ਦਿੱਕਤ ਹੋ ਜਾਂਦੀ ਆ, ਅਤੇ ਜਿਹੜੀ ਜੀਵਨ ਪ੍ਰਕਿਰਿਆ ਇਹਦੇ ਨਾਲ ਪ੍ਰਭਾਵਿਤ ਹੋਏਗੀ ਉਹ ਹੋਏਗੀ ਮਲ ਤਿਆਗ, ਯਾਨੀ ਤੀਜਾ ਜੋ ਇਹਦਾ ਆਨਸਰ ਆ। ਕਿਹੜੀ ਅਲਿੰਗੀ ਪ੍ਰਜਨਨ ਦੀ ਵਿਧੀ ਨਹੀਂ ਹੈ? ਹੁਣ ਅਲਿੰਗੀ ਪ੍ਰਜਨਨ ਕੀ ਹੁੰਦਾ? ਜਿੱਥੇ ਨਵਾਂ ਜੀਵ ਪੈਦਾ ਕਰਨ ਵਾਸਤੇ ਸਿਰਫ ਇੱਕ ਜੀਵ ਭਾਗ ਲੈਂਦਾ ਹੈ। ਤਾਂ ਦੋ ਖੰਡਨ ਵਿਧੀ ਹੈਗੀ ਹੈ ਇਹਦੀ, ਬੀਜਾਣੂ ਬਣਨਾ ਹੈਗੀ ਆ, ਬਡਿੰਗ ਹੈਗੀ ਆ, ਲੇਕਿਨ ਨਿਸ਼ੇਚਨ ਜਿਹੜੀ ਆ ਉਹ ਪ੍ਰਜਨਨ ਦੀ ਵਿਧੀ ਨਹੀਂ ਆ। ਖੁਸ਼ਦੀਪ ਨੇ ਗਲਤੀ ਨਾਲ ਆਪਣਾ ਹੱਥ ਕੱਟ ਲਿਆ। ਪਲੇਟਲੈਟਸ ਦੁਆਰਾ ਲਹੂ ਜੰਮਣ ਕਾਰਨ ਲਹੂ ਬੰਦ ਹੋ ਗਿਆ। ਕਿਹੜਾ ਜਿਹੜਾ ਪੁਆਇੰਟ ਆ ਉਹ ਪਲੇਟਲੈਟਸ ਦੀ ਭੂਮਿਕਾ ਨੂੰ ਸਹੀ ਦਰਸਾਉਂਦਾ? ਹੁਣ ਦੇਖੋ, ਪਲੇਟਲੈਟਸ ਜਿਹੜਾ ਰਸਾਇਣ ਛੱਡਦਾ ਹੈ ਜੋ ਲਹੂ ਨੂੰ ਜਮਾਉਣ ਵਾਲੇ ਕਾਰਕਾਂ ਨੂੰ ਸਰਗਰਮ ਕਰ ਦਿੰਦਾ ਹੈ। ਨਰ ਵਿੱਚ ਪਤਾਲੂ ਦਾ ਮੁੱਖ ਕੰਮ ਹੁੰਦਾ ਹੈ ਸ਼ੁਕਰਾਣੂ ਅਤੇ ਟੈਸਟੋਸਟੀਰੋਨ ਪੈਦਾ ਕਰਨਾ। ਇੱਕ ਮਰੀਜ਼ ਨੂੰ ਬਿਮਾਰ ਹੋਣ 'ਤੇ ਹਸਪਤਾਲ ਲਿਆਂਦਾ ਗਿਆ, ਜਾਂਚ ਕੀਤੀ ਗਈ ਅਤੇ ਪਾਇਆ ਗਿਆ ਉਹਦੇ ਪਿਸ਼ਾਬ 'ਚ ਜਿਹੜੀ ਪ੍ਰੋਟੀਨ ਦੀ ਮਾਤਰਾ ਉਹ ਜ਼ਿਆਦਾ ਸੀ। ਤਾਂ ਇਹਦਾ ਨੈਫਰੋਨ ਦਾ ਕਿਹੜਾ ਹਿੱਸਾ ਖਰਾਬ ਆ? ਨੈਫਰੋਨ ਕੀ ਕਰਦਾ? ਬਲੱਡ ਨੂੰ ਫਿਲਟਰ ਕਰਨ ਦਾ ਕੰਮ ਕਰਦਾ। ਹੁਣ ਜੋ ਗਲੈਮੋਰੂਸ ਜਿਹੜਾ ਜੇ ਉਹ ਡੈਮੇਜ ਹੋ ਜੇ, ਜੇ ਤਾਂ ਉਹ ਡੈਮੇਜ ਨਹੀਂ ਹੈ ਤਾਂ ਉਹ ਜਿਹੜੀ ਪ੍ਰੋਟੀਨ ਦੀ ਮਾਤਰਾ ਹੈ ਉਹ ਜਿਹੜੀ ਹੈ ਯੂਰਾਈਨ 'ਚ ਨਹੀਂ ਜਾਊਗੀ, ਪਿਸ਼ਾਬ 'ਚ ਨਹੀਂ ਜਾਊਗੀ, ਲੇਕਿਨ ਜੇ ਉਹ ਡੈਮੇਜ ਹੋ ਜੇ ਗਲੈਮੋਰੂਲਸ ਤਾਂ ਇੱਕ ਕਾਰਨ ਬਣ ਜਾਂਦਾ। ਜ਼ਿਆਦਾਤਰ ਧਮਨੀਆਂ ਮਨੁੱਖੀ ਸਰੀਰ ਵਿੱਚ ਆਕਸੀਜਨ ਯੁਕਤ ਖੂਨ ਲੈ ਕੇ ਜਾਂਦੀਆਂ ਨੇ। ਆਪਾਂ ਜਾਣਦੇ ਹਾਂ ਵੀ ਧਮਨੀ ਜਿਹੜੀ ਆ ਆਕਸੀਜਨ ਯੁਕਤ ਖੂਨ ਲੈ ਕੇ ਜਾਂਦੀ ਆ, ਲੇਕਿਨ ਕਿਹੜੀ ਧਮਨੀ ਕਾਰਬਨ ਡਾਈਆਕਸਾਈਡ ਯੁਕਤ ਲਹੂ ਜਿਹੜੀ ਲੈ ਕੇ ਜਾਂਦੀ ਆ? ਉਹ ਹੈ ਫੇਫੜਾ ਧਮਨੀ। ਕਿਹੜੀ ਬਿਮਾਰੀ ਲਿੰਗੀ ਕਿਰਿਆਵਾਂ ਰਾਹੀਂ ਸੰਚਾਰਿਤ ਹੁੰਦੀ ਆ? ਉਹ ਹੈ HIV AIDS. Jaspreet 24 ਘੰਟੇ ਬਿਨਾਂ ਕੁਝ ਖਾਧੇ ਵਰਤ ਰੱਖਦੀ ਆ। ਉਹਦੇ ਸਰੀਰ ਨੂੰ ਅੱਜ ਮਹੱਤਵਪੂਰਨ ਗਤੀਵਿਧੀਆਂ ਲਈ ਊਰਜਾ ਦੀ ਲੋੜ ਪੈ ਗਈ। ਊਰਜਾ ਲਈ ਗਲੂਕੋਜ਼ ਛੱਡਣ ਲਈ ਕਿਹੜਾ ਸਟੋਰ ਕੀਤਾ ਪਦਾਰਥ ਪਹਿਲਾਂ ਤੋੜਿਆ ਜਾਊਗਾ? ਉਹ ਹੈ ਜੀ ਗਲਾਈਕੋਜਨ। ਜਿਗਰ ਅਤੇ ਮਾਸਪੇਸ਼ੀਆਂ ਵਿੱਚ ਸਟੋਰ ਕੀਤਾ ਜਾਂਦਾ ਅਤੇ ਗਲੂਕੋਜ਼ ਵਿੱਚ ਬਦਲ ਜਾਂਦਾ। ਮਨੁੱਖੀ ਮਾਦਾ ਦੀ ਪ੍ਰਜਨਨ ਪ੍ਰਣਾਲੀ ਵਿੱਚ ਫੈਲੋਪੀਅਨ ਟਿਊਬ ਜਿਹੜੀ ਆ ਉਹਦਾ ਕੰਮ ਹੁੰਦਾ ਨਿਸ਼ੇਚਨ ਦਾ ਸਥਾਨ। ਨਿਸ਼ੇਚਨ ਦਾ ਸਥਾਨ ਇਹਦਾ ਆਨਸਰ। ਪ੍ਰਕਾਸ਼ ਸੰਸਲੇਸ਼ਣ ਦੀ ਪ੍ਰਕਿਰਿਆ ਦੌਰਾਨ ਪਾਣੀ ਜੜ੍ਹਾਂ ਤੋਂ ਪੱਤਿਆਂ ਵੱਲ ਜਾਂਦਾ। ਆਪਾਂ ਜਾਣਦੇ ਪ੍ਰਕਾਸ਼ ਸੰਸਲੇਸ਼ਣ ਉਹ ਕਿਰਿਆ ਜਿਸ ਰਾਹੀਂ ਜਿਹੜੇ ਪੌਦੇ ਨੇ ਭੋਜਨ ਆਪਣਾ ਤਿਆਰ ਕਰਦੇ ਨੇ। ਤਾਂ ਕੀ ਹੁੰਦਾ ਵੀ ਜਿਹੜਾ ਪਾਣੀ ਆ ਜੜ੍ਹਾਂ ਤੋਂ ਪੱਤਿਆਂ ਵੱਲ ਜਾਊਗਾ, ਕਿਹੜੀ ਪ੍ਰਕਿਰਿਆ ਨਾਲ ਜਾਊਗਾ? ਉਹ ਹੁੰਦੀ ਹੈ ਜੀ ਓਸਮੋਸਿਸ।
ਪਰਮਜੀਤ ਦੀ ਮਾਂ ਨੇ ਉਸਨੂੰ ਰੋਟੀਆਂ ਪਕਾਉਣ ਲਈ ਕਿਹਾ। ਖਾਣਾ ਪਕਾਉਂਦੇ ਸਮੇਂ ਗਲਤੀ ਨਾਲ ਤਵੇ ਨੂੰ ਛੂਹ ਲਿਆ ਅਤੇ ਤੁਰੰਤ ਆਪਣਾ ਹੱਥ ਜਿਹੜਾ ਪਿੱਛੇ ਖਿੱਚ ਲਿਆ, ਕਿਉਂਕਿ ਤਵਾ ਗਰਮ ਸੀ ਕਿ ਹੱਥ ਸੜ ਨਾ ਜਾਏ। ਕਿਹੜਾ ਇਸ ਕਿਰਿਆ ਨੂੰ ਸਹੀ ਢੰਗ ਨਾਲ ਦਰਸਾਉਂਦਾ ਹੈ? ਤਾਂ ਆਪਾਂ ਜਾਣਦੇ ਵੀ ਜਦੋਂ ਆਪਾਂ ਤੁਰੰਤ ਹੀ ਜਿਹੜਾ ਹੈ ਰਿਸਪੌਂਸ ਦਿੰਦੇ ਹਾਂ, ਤਾਂ ਉਹ ਇੱਕ ਪ੍ਰਤੀਵਰਤੀ ਕਿਰਿਆ ਹੈ ਜੋ ਰੀੜ੍ਹ ਦੀ ਹੱਡੀ ਦੁਆਰਾ ਤੇਜ਼ ਪ੍ਰਤੀਕਿਰਿਆ ਲਈ ਨਿਯੰਤਰਿਤ ਕੀਤੀ ਜਾਂਦੀ ਹੈ। ਅਲਿੰਗੀ ਪ੍ਰਜਨਨ ਦੇ ਟਾਕਰੇ 'ਚ ਲਿੰਗੀ ਪ੍ਰਜਨਨ ਵਧੀਆ ਕਿਉਂ ਹੈ? ਆਪਾਂ ਜਾਣਦੇ ਹਾਂ ਵੀ ਜੀਵ ਦੋ ਤਰੀਕੇ ਨਾਲ ਪ੍ਰਜਨਨ ਕਰਦਾ, ਇੱਕ ਅਲਿੰਗੀ ਪ੍ਰਜਨਨ, ਇੱਕ ਲਿੰਗੀ ਪ੍ਰਜਨਨ। ਹੁਣ ਵਧੀਆ ਕਿਉਂ ਮੰਨਿਆ ਜਾਂਦਾ ਲਿੰਗ? ਕਿਉਂਕਿ ਇਹਦੇ ਵਿੱਚ ਇਸ ਨਾਲ ਵਿਭਿੰਨਤਾਵਾਂ ਜਿਹੜੀਆਂ ਨੇ ਉਹ ਪੈਦਾ ਹੁੰਦੀਆਂ ਨੇ। ਹਰਮਨ ਰਾਤ ਨੂੰ ਗਲੀ 'ਚ ਘੁੰਮ ਰਿਹਾ ਸੀ। ਅਚਾਨਕ ਇੱਕ ਕੁੱਤਾ ਉੱਚੀ ਉੱਚੀ ਭੌਂਕਣ ਲੱਗਾ। ਉਹਦੇ ਦਿਲ ਦੀ ਧੜਕਣ, ਸਾਹ ਲੈਣ ਦੀ ਦਰ ਤੁਰੰਤ ਵਧੀ ਅਤੇ ਉਹਦਾ ਸਰੀਰ ਲੜੋ ਜਾਂ ਭੱਜੋ ਲਈ ਤਿਆਰ ਹੋ ਗਿਆ। ਉਹਨੂੰ ਇੱਕ ਸਿਗਨਲ ਮਿਲਿਆ ਵੀ ਜਾਂ ਤਾਂ ਲੜ ਲਾ ਜਾਂ ਭੱਜ ਲਾ। ਇਹਨਾਂ ਤਬਦੀਲੀਆਂ ਦਾ ਕਾਰਨ ਕਿਹੜੇ ਹਾਰਮੋਨ ਸੀ? ਦੇਖੋ, ਇਹ ਜਿਹੜੇ ਤਬਦੀਲੀਆਂ ਹੁੰਦੀਆਂ ਡਰ ਕਰਕੇ, ਇਹ ਹੁੰਦਾ ਐਡਰੀਨੈਲਿਨ। ਨੰਬਰ 3 ਇਹਦਾ ਆਨਸਰ। ਇੱਕ ਕਿਸਾਨ ਪੌਦਿਆਂ 'ਤੇ ਆਕਸੀਜਨ ਦੀ ਵਰਤੋਂ ਕਰਦਾ। ਹੁਣ ਦੇਖੋ, ਆਕਸੀਜਨ ਕੀ ਹੈ? ਇੱਕ ਪੌਦਾ ਹਾਰਮੋਨ ਜੋ ਕਿ ਪੌਦਿਆਂ ਦੇ ਵਾਧੇ ਅਤੇ ਪ੍ਰਤੀਕਿਰਿਆਵਾਂ ਵਿੱਚ ਮੁੱਖ ਭੂਮਿਕਾ ਨਿਭਾਉਂਦੇ ਨੇ। ਤਾਂ ਕਿਹੜਾ ਪੁਆਇੰਟ ਆ ਜਿਹੜਾ ਆਕਸੀਜਨ ਦੇ ਕੰਮ ਨੂੰ ਸਭ ਤੋਂ ਵਧੀਆ ਸਮਝਾਉਂਦਾ ਹੈ? ਜੋ ਆਕਸੀਜਨ ਆ, ਉਹ ਸੈੱਲ ਦੀ ਲੰਬਾਈ ਨੂੰ ਨਿਯੰਤਰਿਤ ਕਰਦਾ ਅਤੇ ਪ੍ਰਕਾਸ਼ ਅਨੁਵਰਤਨ ਅਤੇ ਭੌਂ ਅਨੁਵਰਤਨ ਵਿੱਚ ਸ਼ਾਮਿਲ ਹੁੰਦਾ। ਮਨੁੱਖੀ ਸਰੀਰ ਦੀ ਸਭ ਤੋਂ ਵੱਡੀ ਗ੍ਰੰਥੀ ਆਪਾਂ ਜਾਣਦੇ ਹਾਂ ਜਿਗਰ ਆ। ਗਾਰਡ ਸੈੱਲ ਕੀ ਕੰਮ ਕਰਦੇ ਨੇ? ਗਾਰਡ ਸੈੱਲ ਜਿਹੜੇ ਸਟੋਮੈਟਾ ਨੂੰ ਬੰਦ ਕਰਨਾ ਅਤੇ ਖੋਲ੍ਹਣ ਦਾ ਜਿਹੜਾ ਕੰਮ ਆ ਉਹ ਕਰਦੇ ਨੇ, ਕਿਉਂਕਿ ਸਟੋਮੈਟਾ ਹੁੰਦਾ ਕੀ ਆ? ਛੋਟੇ ਛੋਟੇ ਛੇਕ ਜਿਹੜੇ ਪੱਤਿਆਂ 'ਚ ਉਹ ਪਾਏ ਜਾਂਦੇ ਨੇ। ਤਾਂ ਤੀਜਾ ਇਹਦਾ ਆਨਸਰ। ਇੱਕ ਵਿਅਕਤੀ ਦੁਰਘਟਨਾ ਦਾ ਸ਼ਿਕਾਰ ਹੋਇਆ, ਦਿਮਾਗ ਨੂੰ ਸੱਟ ਲੱਗੀ। ਠੀਕ ਹੋਣ ਤੋਂ ਬਾਅਦ ਤੁਰਦੇ ਸਮੇਂ ਆਸਣ ਅਤੇ ਸੰਤੁਲਨ ਬਣਾਈ ਰੱਖਣ 'ਚ ਉਹਨੂੰ ਦਿੱਕਤ ਆਈ। ਉਹਦੀ ਯਾਦਦਾਸ਼ਤ ਅਤੇ ਸੋਚਣ ਦੀ ਸਮਰੱਥਾ ਵੀ ਜਿਹੜੀ ਆ ਉਹ ਆਮ ਰਹੀ। ਕਿਹੜੇ ਹਿੱਸੇ ਨੂੰ ਸਭ ਤੋਂ ਵੱਧ ਨੁਕਸਾਨ ਹੋਣ ਦੀ ਸੰਭਾਵਨਾ? ਦੇਖੋ, ਜੇ ਸੱਟ ਲੱਗੀ ਆ ਅਤੇ ਉਹ ਸੰਤੁਲਨ ਨਹੀਂ ਬਣਾ ਪਾ ਰਿਹਾ, ਤਾਂ ਮਤਲਬ ਦਿਮਾਗ ਦਾ ਜਿਹੜਾ ਸੈਰੀਬੈਲਮ ਹਿੱਸਾ ਹੈ ਉਹ ਪ੍ਰਭਾਵਿਤ ਹੋਇਆ, ਸੈਰੀਬੈਲਮ। ਅਮੀਬਾ ਵਿੱਚ ਪ੍ਰਜਨਨ ਦੀ ਕਿਹੜੀ ਵਿਧੀ ਪ੍ਰਚਲਿਤ ਆ? ਦੇਖੋ, ਅਮੀਬਾ ਦੋ ਖੰਡਨ ਰਾਹੀਂ ਜਿਹੜਾ ਹੈ ਪ੍ਰਜਨਨ ਕਰਦਾ। 100 ਮੀਟਰ ਦੀ ਦੌੜ ਦੌਰਾਨ ਮਨਦੀਪ ਦੀਆਂ ਲੱਤਾਂ ਦੀਆਂ ਮਾਸਪੇਸ਼ੀਆਂ ਵਿੱਚ ਆਕਸੀਜਨ ਦੀ ਸਪਲਾਈ ਘੱਟ ਹੋਣ ਕਰਕੇ ਖੱਲੀਆਂ ਪੈ ਗਈਆਂ। ਖੱਲੀਆਂ ਵੀ ਉਹਦੀਆਂ ਲੱਤਾਂ ਦੀਆਂ ਮਾਸਪੇਸ਼ੀਆਂ ਵਿੱਚ ਕਿਹੜਾ ਪਦਾਰਥ ਇਕੱਠਾ ਹੋਇਆ ਜਿਸ ਕਰਕੇ ਉਹਨੂੰ ਇਹ ਦਿੱਕਤ ਜਿਹੜੀ ਆ ਆਈ ਆ? ਉਹ ਹੈ ਲੈਕਟਿਕ ਐਸਿਡ ਬਣ ਗਿਆ ਅਣਆਕਸੀ ਸਾਹ ਕਿਰਿਆ ਹੋਣ ਕਰਕੇ। ਆਕਸੀਜਨ ਦੀ ਜ਼ਿਆਦਾ ਲੋੜ ਸੀ, ਉਹ ਨਹੀਂ ਪੂਰੀ ਹੋ ਪਾਈ। ਤਾਂ ਇਹਦਾ ਆਨਸਰ ਹੈ ਲੈਕਟਿਕ ਐਸਿਡ, ਅਨਆਕਸੀ ਸਾਹ ਕਿਰਿਆ। ਨਰ ਅਤੇ ਮਾਦਾ ਦੇ ਜਦੋਂ ਯੁਗਮਜ ਜਿਹੜੇ ਮੇਲ ਨੂੰ ਆਪਾਂ ਕਹਾਂਗੇ ਨਿਸ਼ੇਚਨ। ਇੱਕ ਅਧਿਆਪਕ ਕਲਾਸਰੂਮ ਵਿੱਚ ਪਲਾਸਟਿਕ ਸ਼ੀਟ ਨਾਲ ਢਕਿਆ ਇੱਕ ਗਮਲੇ ਵਾਲਾ ਪੌਦਾ ਲੈ ਕੇ ਆਇਆ। ਪਲਾਸਟਿਕ ਸ਼ੀਟ ਦੇ ਅੰਦਰ ਕੁਝ ਬੂੰਦਾਂ ਇਕੱਠੀਆਂ ਸੀ। ਵਿਦਿਆਰਥੀ ਉਸ ਪ੍ਰਕਿਰਿਆ ਬਾਰੇ ਜਾਣਨ ਲਈ ਉਤਸੁਕ ਸਨ ਜਿਸ ਦੁਆਰਾ ਪਾਣੀ ਦੀਆਂ ਬੂੰਦਾਂ ਪੱਤਿਆਂ ਰਾਹੀਂ ਭਾਫ਼ ਬਣ ਕੇ ਉੱਡ ਜਾਂਦੀਆਂ। ਹੁਣ ਦੇਖੋ, ਜਿਹੜਾ ਪੇੜ ਪੌਦੇ ਹੁੰਦੇ ਨੇ ਉਹ ਪਾਣੀ ਛੱਡਦੇ ਨੇ ਅਤੇ ਜਦੋਂ ਪਾਣੀ ਛੱਡਦੇ ਨੇ ਉਸ ਨੂੰ ਕਿਹਾ ਜਾਂਦਾ ਵਾਸ਼ਪ ਉਤਸਰਜਨ।
ਪੌਦਿਆਂ ਵਿੱਚ ਕਾਇਕ ਪ੍ਰਜਨਨ ਕਿਸ ਤਰ੍ਹਾਂ ਹੁੰਦਾ ਹੁੰਦਾ? ਕਾਇਕ ਪ੍ਰਜਨਨ ਕੀ ਹੁੰਦਾ ਵੀ ਜਦੋਂ ਜਿਹੜਾ ਆਪਾਂ ਪੌਦਾ ਉਗਾਉਂਦੇ ਹਾਂ, ਬੀਜ ਰਾਹੀਂ ਨਹੀਂ ਉਗਾਉਂਦੇ, ਜੜ ਰਾਹੀਂ, ਤਣੇ ਰਾਹੀਂ, ਪੱਤਿਆਂ ਰਾਹੀਂ, ਤਾਂ ਉਸ ਵਿਧੀ ਨੂੰ ਆਪਾਂ ਕਾਇਕ ਪ੍ਰਜਨਨ ਦਾ ਨਾਮ ਦਿੰਦੇ ਹਾਂ। ਤਾਂ ਤੀਜਾ ਇਹਦਾ ਆਨਸਰ ਆ। ਧੰਨਵਾਦ।